ਗਿਆਸਪੁਰੇ ਦੇ ਇਸ ਸਰਕਾਰੀ ਸਕੂਲ ਦੀ ਹਕੀਕਤ ਜਿਹੜੀ ਹੈ ਉਹ ਸਾਹਮਣੇ ਆਉਣੀ ਸ਼ੁਰੂ ਹੋ ਗਈ ਹੈ। ਉਹਨਾਂ ਦੇ ਵਿੱਚ ਯਾਰ ਇੱਥੇ ਤਾਂ ਘਟਾਲੇ ਬਹੁਤ ਹੋਏ ਨੇ, ਮਿਡ-ਡੇ-ਮੀਲ ਦੇ ਰਾਸ਼ਨ ਨੂੰ ਲੈ ਕੇ ਬਹੁਤ ਜ਼ਿਆਦਾ ਘਟਾਲੇ ਸਾਹਮਣੇ ਆਏ ਨੇ। ਉਹ ਤੁਹਾਡੇ ਆਉਣ ਤੋਂ ਬਾਅਦ ਹੋਏ ਜਾਂ ਪਹਿਲਾਂ ਦੇ ਨੇ ਇਹ?
ਇਹ ਤਾਂ ਦੇਰ ਦੀ ਇਹਦੀ, ਮੈਨੂੰ ਲੱਗਦਾ ਵੀ ਅਕਤੂਬਰ ਦੇ ਵਿੱਚ ਮੈਡਮ ਦੀ ਬਦਲੀ ਹੋਈ ਸੀ, ਸਸਪੈਂਸ਼ਨ ਹੋਈ ਆ ਤੇ ਉਹਦੀ ਰਿਗਾਰਡਿੰਗ ਜਿਹੜੀ ਇਨਕੁਆਇਰੀ ਚੱਲਦੀ ਵੀ ਪਈ ਆ।
ਗਿਆ ਕਿੱਥੇ ਰਾਸ਼ਨ? ਕੀ ਲੱਗਦਾ ਕਿ ਜਿਹੜੇ ਪ੍ਰਿੰਸੀਪਲ ਸੀ, ਸਿੱਧੇ ਤੌਰ ਤੇ ਅਸੀਂ ਕਹਿ ਦਈਏ ਕਿ ਉਹਨਾਂ ਦਾ ਘਟਾਲਾ ਹੈਗਾ ਕਿ ਵਿੱਚ ਹੋਰ ਵੀ ਕੋਈ ਵਿੱਚ ਰਲਿਆ ਹੋਇਆ ਕਿ?
ਦੇਖੋ ਜੀ, ਇਹ ਤਾਂ ਹੁਣ ਜਿਹੜੀ ਪੜਤਾਲ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਸਕੂਲ 'ਚ ਆਇਆ ਸੀ ਜਾਂ ਨਹੀਂ ਆਇਆ ਸੀ।
ਵੀ ਛੋਟੇ ਛੋਟੇ ਜਿਹੜੇ ਬੱਚੇ ਜਿਹੜੇ ਕਿਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੈਸੇ ਨਹੀਂ ਭਰ ਪਾਉਂਦੇ, ਇੱਥੇ ਆ ਕੇ ਪੜ੍ਹਦੇ ਨੇ, ਉਹਨਾਂ ਨੂੰ ਉਹਦੇ ਨਾਲ ਖਾਣਾ ਖਵਾਇਆ ਜਾਂਦਾ ਹੈ ਤੇ ਉਹਦੇ ਨਾਲ ਵੀ ਘਪਲਾ ਕਰ ਰਹੇ ਨੇ, ਸ਼ਰਮ ਦੀ ਗੱਲ ਨਹੀਂ ਸਰ?
ਵੀ ਤਕਰੀਬਨ 170 ਕੁਇੰਟਲ ਜਿਹੜੀ ਅਨਾਜ, ਫੂਡ ਗ੍ਰੇਨ ਆ, ਉਹ ਅਵੇਲੇਬਲ ਨਹੀਂ ਹੈ। ਵੀ ਜੇ ਮੈਂ ਕੁਝ ਗਲਤ ਕੀਤਾ ਹੋਊਗਾ ਤਾਂ ਮੈਂ ਜ਼ਿੰਮੇਵਾਰ ਹਾਂ।
ਇਹਦਾ ਮਤਲਬ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਜਿਹੜੇ ਪ੍ਰਿੰਸੀਪਲ ਇੱਥੇ ਸੀਗੇ, ਉਹਨਾਂ ਨੂੰ ਇਸ ਬਾਰੇ ਪਤਾ ਹੈਗਾ ਤੇ ਕਿੱਥੇ ਗਿਆ, ਕਿੱਥੇ ਆਉਣਾ ਚਾਹੀਦਾ, ਸਾਰਾ ਉਹਨਾਂ ਨੂੰ ਪਤਾ। ਉਹਨਾਂ ਨੂੰ ਪਤਾ ਹੈਗਾ ਵੀ ਘੁਟਾਲਾ ਹੋਇਆ ਹੈ। ਮੌਜੂਦ ਹੈ ਇਸ ਵਕਤ ਗਿਆਸਪੁਰਾ ਦੇ ਇੱਕ ਸਰਕਾਰੀ ਸਕੂਲ ਦੇ ਵਿੱਚ, ਜੋ ਆਏ ਦਿਨ ਲਗਾਤਾਰ ਸੁਰਖੀਆਂ ਦੇ ਵਿੱਚ ਰਿਹਾ ਤੇ ਬੀਤੇ ਦਿਨ ਇਸ ਕਰਕੇ ਸੁਰਖੀਆਂ ਦੇ ਵਿੱਚ ਆਇਆ, ਮਿਡ-ਡੇ-ਮੀਲ ਦਾ ਜਿਹੜਾ ਰਾਸ਼ਨ ਆਉਂਦਾ ਹੈ ਉਸ ਨੂੰ ਲੈ ਕੇ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਤੇ ਨਾਲ ਹੀ ਅਖਬਾਰਾਂ ਦੇ ਵਿੱਚ ਵੀ ਇਹ ਜਿਹੜੀਆਂ ਖਬਰਾਂ ਨੇ ਸਭ ਤੋਂ ਉੱਪਰ ਨੇ। ਤੇ ਗੱਲਬਾਤ ਵੀ ਕਰਾਂਗੇ ਕਿ ਆਖਰ ਉਹ ਘੁਟਾਲਾ ਜਿਹੜਾ ਹੈਗਾ ਉਹ ਕਿਵੇਂ ਹੋਇਆ, ਕਿਸ ਨੇ ਕੀਤਾ ਤੇ ਕਿਹਦੀ ਸ਼ੈ ਜਿਹੜੀ ਹੈ ਉਹ ਇਸ ਸਕੂਲ ਦੇ ਵਿੱਚ ਜਿਹੜਾ ਮਿਡ-ਡੇ-ਮੀਲ ਦਾ ਖਾਣਾ ਆਉਂਦਾ ਜਾਂ ਫਿਰ ਜਿਹੜਾ ਰਾਸ਼ਨ ਆਉਂਦਾਗਾ, ਤਾਂ ਉਸ ਦੇ ਪਿੱਛੇ ਕੌਣ ਹੈ, ਰਾਸ਼ਨ ਆਇਆ ਤੇ ਗਿਆ ਕਿੱਥੇ। ਹਾਲਾਂਕਿ ਜਿਹੜੀ ਕਾਗਜ਼ੀ ਗੱਲ ਕਹਿੰਦੀ ਹੈ, ਕਾਗਜ਼ਾਂ ਦੇ ਵਿੱਚ ਜੋ ਕਹਿੰਦਾ ਹੈ ਕਿ ਉਹ ਜਿਹੜਾ ਰਾਸ਼ਨ ਹੈਗਾ ਉਹ ਇੱਥੇ ਰਿਸੀਵਡ ਹੋ ਚੁੱਕਾ ਹੈ, ਪਰ ਉਹ ਰਾਸ਼ਨ ਇੱਥੇ ਪਹੁੰਚਦਾ ਹੀ ਨਹੀਂ ਹੈ। ਸੋ ਗੱਲਬਾਤ ਕਰਾਂਗੇ ਕਿਉਂਕਿ ਪਿਛਲੇ ਦਿਨੀ ਜਿਹੜੇ ਪ੍ਰਿੰਸੀਪਲ ਸੀ ਉਹ ਇੱਥੇ ਹੋਰ ਸੀ, ਪਰ ਜਦੋਂ ਚਾਰਜ ਕੋਈ ਹੋਰ ਸਾਂਭਦਾ ਹੈ ਤਾਂ ਇਹ ਜਿਹੜਾ ਖੁਲਾਸਾ ਹੈ ਉਹ ਹੁੰਦਾ ਹੈ। ਸੋ ਗੱਲਬਾਤ ਵੀ ਕਰਾਂਗੇ ਅੰਦਰ ਚੱਲ ਕੇ। ਪਹਿਲਾਂ ਤਾਂ ਤੁਹਾਨੂੰ ਹਾਲਾਤ ਦਿਖਾਉਂਦੇ ਹਾਂ ਇਸ ਸਕੂਲ ਦੇ ਤੇ ਉਸ ਤੋਂ ਬਾਅਦ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆ ਦੇਖ ਸਕਦੇ ਹੋ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਜੋ ਗਿਆਸਪੁਰਾ ਦੇ ਵਿੱਚ ਹੈ। ਵਿਪਨ ਸਰ, ਗਿਆਸਪੁਰਾ ਦਿਖਾਓ ਕਿ ਇਹ ਜਿਹੜਾ ਗਿਆਸਪੁਰੇ ਦੇ ਵਿੱਚ ਇਹ ਸਕੂਲ ਹੈਗਾ ਤੇ ਇਸ ਦੇ ਅੰਦਰ ਜਾ ਕੇ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਲਗਾਤਾਰ ਹੀ ਇਸ ਸਕੂਲ ਦੀਆਂ ਜਿਹੜੀਆਂ ਗੱਲਾਂ ਨੇ ਉਹ ਉੜਦੀਆਂ ਨਜ਼ਰ ਤੇ ਹਾਲਾਂਕਿ ਉਸ ਵਕਤ ਵੱਡੀ ਚਰਚਾ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ ਜਦੋਂ ਇੱਥੇ ਪ੍ਰਿੰਸੀਪਲ ਦੀ ਬਦਲੀ ਹੁੰਦੀ ਹੈ। ਜਦੋਂ ਪੁਰਾਣੇ ਇੱਥੇ ਪ੍ਰਿੰਸੀਪਲ ਮੈਡਮ ਸੀ ਤੇ ਮੈਡਮ ਜਦੋਂ ਇੱਥੋਂ ਉਹਨਾਂ ਦਾ ਟਰਾਂਸਫਰ ਹੁੰਦਾ ਹੈ ਤਾਂ ਇਹ ਵੱਡੀ ਗੱਲ ਜਿਹੜੀ ਸਾਹਮਣੇ ਆਉਂਦੀ ਕਿ ਜਿਹੜੇ ਪੁਰਾਣੇ ਸਮੇਂ ਦੇ ਵਿੱਚ, ਯਾਨੀ ਉਹਨਾਂ ਦੇ ਸਮੇਂ ਦੇ ਵਿੱਚ ਕਾਫੀ ਘੁਟਾਲੇ ਜਿਹੜੇ ਨੇ ਉਹ ਇਸ ਸਕੂਲ ਦੇ ਵਿੱਚ ਹੁੰਦੇ ਰਹੇ ਨੇ। ਹਾਲਾਂਕਿ ਮਿਡ-ਡੇ-ਮੀਲ ਦਾ ਜਿਹੜਾ ਖਾਣਾ ਹੁੰਦਾ ਹੈ ਉਹ ਬੱਚਿਆਂ ਨੂੰ ਜਿਹੜਾ ਖਵਾਇਆ ਜਾਂਦਾ ਹੈ ਇੱਥੇ ਤੇ ਵਧੀਆ ਤਰੀਕੇ ਨਾਲ ਜਿਹੜਾ ਇਹ ਮੈਨੇਜਮੈਂਟ ਜਿਹੜੀ ਆ ਉਹ ਉਹਨਾਂ ਨੂੰ ਖਵਾਉਂਦੀ ਹੈ ਤੇ ਉਸ ਦੇ ਵਿੱਚ ਵੀ ਜਿਹੜਾ ਘੁਟਾਲਾ ਹੈ ਉਹ ਕੀਤਾ ਜਾ ਰਿਹਾ ਹੈ। ਸੋ ਗੱਲਬਾਤ ਵੀ ਕਰਾਂਗੇ ਕਿਉਂਕਿ ਇੱਥੇ ਜਿਹੜੇ ਪ੍ਰਿੰਸੀਪਲ ਨੇ ਉਹ ਹੁਣ ਚੇਂਜ ਹੋ ਚੁੱਕੇ ਨੇ ਤੇ ਹੁਣ ਉਹ ਖੁਲਾਸਾ ਜਿਹੜਾ ਹੈ ਉਹ ਹੋਇਆ ਹੈਗਾ। ਸੋ ਮੇਰੇ ਨਾਲ ਉਹ ਪ੍ਰਿੰਸੀਪਲ ਵੀ ਮੌਜੂਦ ਨੇ ਜਿਨ੍ਹਾਂ ਦਾ ਟਰਾਂਸਫਰ ਹੋਇਆ। ਹਾਲਾਂਕਿ ਇੱਥੇ ਪਹਿਲਾਂ ਮੈਡਮ ਸੀ ਤੇ ਉਦੋਂ ਇਹ ਘੁਟਾਲੇ ਜਿਹੜੇ ਸੀ ਉਹ ਸਾਹਮਣੇ ਆਏ ਸੀ। ਸੋ ਸਭ ਤੋਂ ਪਹਿਲਾਂ ਤਾਂ ਸਰ ਨੂੰ ਅਸੀਂ ਗਿਆਸਪੁਰ ਦੇ ਵਿੱਚ ਬਹੁਤ-ਬਹੁਤ ਮੁਬਾਰਕਾਂ ਦੇਵਾਂਗੇ। ਸਰ, ਬਹੁਤ-ਬਹੁਤ ਮੁਬਾਰਕਾਂ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਸਕੂਲ ਦੀਆਂ ਬਹੁਤ ਚਰਚਾਵਾਂ ਨੇ ਸਰ ਤੁਹਾਡੇ ਸਰਕਾਰੀ ਸਕੂਲ ਦੀਆਂ। ਹੁਣੇ-ਹੁਣੇ ਤੁਹਾਡਾ ਟਰਾਂਸਫਰ ਜਿਹੜਾ ਇੱਧਰ ਹੋਇਆ ਹੈ। ਹਾਲਾਂਕਿ ਮੋਤੀ ਨਗਰ ਦੇ ਵਿੱਚ ਵੀ ਸੇਵਾ ਨਿਭਾਈ ਹੈ, ਪਰ ਇਹਦੀ ਚਰਚਾ ਬਹੁਤ ਹੈ, ਅਖਬਾਰਾਂ ਦੇ ਵਿੱਚ ਵੀ ਆਇਆ, ਘੁਟਾਲੇ ਬਹੁਤ ਹੋਏ ਨੇ। ਕੀ ਸਾਹਮਣੇ ਕੀ ਆਇਆ, ਕੁਝ ਨਜ਼ਰ ਆਇਆ ਤੁਹਾਨੂੰ ਤਾਂ ਕੁਝ ਵੇਖਿਆ ਤੁਸੀਂ ਇੱਥੇ?
ਦੇਖੋ ਜੀ, ਮੈਂ 20 ਦਸੰਬਰ ਨੂੰ ਉਰੇ ਸਕੂਲ 'ਚ ਆਇਆ ਸੀ ਤੇ ਮੇਰੇ ਕੋਲ ਮੋਤੀ ਨਗਰ ਸਕੂਲ ਦੇ ਨਾਲ ਇਹਦਾ ਐਡੀਸ਼ਨਲ ਚਾਰਜ ਡਿਪਾਰਟਮੈਂਟ ਵੱਲੋਂ ਦਿੱਤਾ ਗਿਆ ਮੈਨੂੰ।
ਜੀ। ਜੀ।
ਤੇ ਲਗਾਤਾਰ ਅਸੀਂ ਇਹਦੇ 'ਤੇ ਕੰਮ ਕਰ ਰਹੇ ਹਾਂ। ਟੀਮ ਵਰਕ ਵੀ ਬਣਾਇਆ ਅਸੀਂ, ਇਹਦੇ 'ਤੇ ਰਾਈਟਿੰਗ ਕੰਪੀਟੀਸ਼ਨ ਵੀ ਕਰਵਾਏ ਨੇ, ਪੇਂਟਿੰਗ ਦਾ ਵੀ ਬੱਚਿਆਂ ਦਾ ਕਰਵਾਇਆ।
ਜੀ।
ਤੇ ਇਹਦੇ ਨਾਲ ਆਈ ਕੇਅਰ ਦੇ ਲਈ ਇਹਨਾਂ ਦਾ ਆਈ ਚੈੱਕਅਪ ਕੈਂਪ ਵੀ ਲਵਾ ਰਹੇ ਹਾਂ। ਤੇ ਜੋ ਡਿਪਾਰਟਮੈਂਟ ਦੀ ਐਨੂਅਲ ਗ੍ਰਾਂਟਸ ਸੀ ਪੈਂਡਿੰਗ ਪਈਆਂ ਸੀ, ਉਹ ਵੀ ਅਸੀਂ ਇਹਨਾਂ ਨੂੰ ਖਰਚ ਕੀਤਾ।
ਜੀ।
ਕੰਸਟਰਕਸ਼ਨ ਦੇ ਰੂਮਸ ਪੈਂਡਿੰਗ ਵਿੱਚ ਅਧੂਰੇ ਪਏ ਸੀ, ਉਹ ਵੀ ਅਸੀਂ ਪੂਰੇ ਕਰਵਾ ਰਹੇ ਹਾਂ।
ਜੀ। ਜੀ।
ਬਈ ਕੋਸ਼ਿਸ਼ ਸਾਡੀ ਇਹ ਆ ਵੀ ਜਿਵੇਂ ਦਾ ਮੈਂ ਮੋਤੀ ਨਗਰ ਸਕੂਲ ਸਾਡਾ ਪੰਜਾਬ ਦੇ ਵਿੱਚ ਵਧੀਆ ਸਕੂਲਾਂ 'ਚ ਆ, ਵੀ ਆਉਣ ਵਾਲੇ ਟਾਈਮ 'ਚ ਗਿਆਸਪੁਰੇ ਨੂੰ ਵੀ ਅਸੀਂ ਵਧੀਆ ਇੱਕ ਲੈ ਕੇ ਜਾਈਏ।
ਪਰ ਸੁਣਨ ਦੇ ਵਿੱਚ ਯਾਰ ਇੱਥੇ ਤਾਂ ਘਟਾਲੇ ਬਹੁਤ ਹੋਏ ਨੇ, Mid-Day-Meal ਦੇ ਰਾਸ਼ਨ ਨੂੰ ਲੈ ਕੇ ਬਹੁਤ ਜ਼ਿਆਦਾ ਘਟਾਲੇ ਸਾਹਮਣੇ ਆਏ ਨੇ। ਉਹ ਤੁਹਾਡੇ ਆਉਣ ਤੋਂ ਬਾਅਦ ਹੋਏ ਜਾਂ ਪਹਿਲਾਂ ਦੇ ਨੇ ਇਹ?
ਦੇਖੋ ਜੀ, ਇਹ ਤਾਂ ਦੇਰ ਦੀ ਇਹਦੀ ਮੈਨੂੰ ਲੱਗਦਾ ਵੀ ਅਕਤੂਬਰ ਦੇ ਵਿੱਚ ਮੈਡਮ ਦੀ ਬਦਲੀ ਹੋਈ ਸੀ, ਸਸਪੈਂਸ਼ਨ ਹੋਈ ਆ।
ਜੀ ਜੀ।
ਤੇ ਉਹਦੀ ਰਿਗਾਰਡਿੰਗ ਜਿਹੜੀ ਇਨਕੁਆਇਰੀ ਚੱਲਦੀ ਵੀ ਪਈ ਆ। ਤੇ ਉਸ ਤੋਂ ਬਾਅਦ ਜਦੋਂ ਦਾ ਮੈਂ ਉਰੇ ਆਇਆ, ਕੰਮ ਸਾਰਾ ਸਮੂਥ ਆ। ਤੇ ਜਦੋਂ ਮੈਂ Mid-Day-Meal ਦਾ ਇੱਕ ਮੈਂ ਦੇਖਿਆ ਸੀ, ਮੈਚ ਕੀਤਾ ਜਿਹੜਾ ਫੂਡ ਗ੍ਰੇਨ ਦੀ ਜਿਹੜੀ ਸਾਡੀ ਕਪੈਸਿਟੀ ਆ ਤੇ ਜਿਹੜੀ ਉਹਦੀ ਕੁਆਂਟਿਟੀ ਸਾਡੇ ਜਿਹੜੇ ਰਿਕਾਰਡ ਦੇ ਵਿੱਚ ਆ, ਉਹ 'ਚ ਕੁਛ ਡਿਫਰੈਂਸ ਸੀ ਕਾਫੀ ਵੱਡਾ। ਤੇ ਉਹਦੇ ਸੰਬੰਧ 'ਚ ਫਿਰ ਮੈਂ ਡਿਪਾਰਟਮੈਂਟ ਨੂੰ ਲਿਖ ਕੇ ਦਿੱਤਾ ਵੀ ਇਹ ਜਿਹੜਾ ਰਾਸ਼ਨ ਸਾਡੇ ਕੋਲ ਸਕੂਲ 'ਚ ਅਵੇਲੇਬਲ ਨਹੀਂ, ਪਰੰਤੂ ਜਿਹੜਾ ਉਹ ਸਟਾਕ ਦੇ ਵਿੱਚ ਸਾਡੇ ਕੋਲ ਉਹਦੀ ਅਵੇਲੇਬਿਲਟੀ ਆ। ਕੱਲ੍ਹ ਤੁਸੀਂ ਦੇਖਿਆ ਹੋਣਾ ਵੀ ਨਿਊਜ਼ਪੇਪਰ 'ਚ ਵੀ ਇੱਕ ਦੋ ਦੇ ਵਿੱਚ ਸ਼ਾਇਦ ਕਿਤੇ ਮੇਰੇ ਨੋਟਿਸ 'ਚ ਆਈ ਹੈ ਗੱਲ ਵੀ ਖਬਰ ਲੱਗੀ ਹੋਈ ਆ ਉਹਦੇ ਸੰਬੰਧ 'ਚ।
ਜੀ ਜੀ ਜੀ, ਲੱਗੀ ਹੈ।
ਤੇ ਡਿਪਾਰਟਮੈਂਟ ਵੱਲੋਂ ਉਹਦੇ 'ਤੇ ਐਕਸ਼ਨ ਲਿਆ ਗਿਆ ਤੇ ਇਨਕੁਆਇਰੀ ਵੀ ਸਟਾਰਟ ਕੀਤੀ ਗਈ ਆ। ਇੱਕ ਹੀਅਰਿੰਗ ਉਹਦੇ 'ਤੇ ਹੋ ਚੁੱਕੀ ਆ। ਨੈਕਸਟ ਹੀਅਰਿੰਗ 4 ਤਰੀਕ ਜਿਹੜੀ ਉਹਨਾਂ ਨੇ ਦਿੱਤੀ ਆ ਸਾਨੂੰ।
ਪਰ ਇਹ ਗਿਆ ਕਿੱਥੇ ਰਾਸ਼ਨ? ਕੀ ਲੱਗਦਾ ਕਿ ਜਿਹੜੇ ਪ੍ਰਿੰਸੀਪਲ ਸੀ, ਸਿੱਧੇ ਤੌਰ ਤੇ ਅਸੀਂ ਕਹਿ ਦਈਏ ਕਿ ਉਹਨਾਂ ਦਾ ਘਟਾਲਾ ਹੈਗਾ ਕਿ ਵਿੱਚ ਹੋਰ ਵੀ ਕੋਈ ਵਿੱਚ ਰਲਿਆ ਹੋਇਆ, ਕਿ ਵੀ ਉਹ ਰਾਸ਼ਨ ਜਿਹੜਾ ਬੱਚਿਆਂ ਦਾ ਰਾਸ਼ਨ ਜਿਹੜਾ ਇੱਥੇ ਬੱਚੇ ਖਾਂਦੇ ਨੇ, ਉਹ ਉਹਦੇ 'ਚ ਵੀ ਘਟਾਲਾ ਕਰਨ ਲੱਗ ਗਏ ਵੀ ਇਹ?
ਦੇਖੋ ਜੀ, ਇਹ ਤਾਂ ਹੁਣ ਜਿਹੜੀ ਪੜਤਾਲ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਸਕੂਲ 'ਚ ਆਇਆ ਸੀ ਜਾਂ ਨਹੀਂ ਆਇਆ ਸੀ, ਜਾਂ ਸਕੂਲੋਂ ਆ ਕੇ ਬਾਹਰ ਚਲੇ ਗਿਆ ਜਾਂ ਸਕੂਲ 'ਚ ਆਇਆ ਹੀ ਨਹੀਂ। ਇਹਦੇ 'ਤੇ ਵੀ ਮੈਂ ਹਾਲੇ ਵਿੱਚ ਵਿਦਨ ਇਨਕੁਆਇਰੀ ਮੈਂ ਇਹਦੇ 'ਤੇ ਕੁਛ, ਕਿਉਂਕਿ ਇਨਕੁਆਇਰੀ ਅਫਸਰ ਇਹਦੇ 'ਤੇ ਡਿਟੇਲ ਲੈਣਗੇ ਵੀ ਪੁਰਾਣੇ ਜਿਹੜੇ ਹੈੱਡ ਸੀ ਨਿਸ਼ਾ ਮੈਮ, ਉਹਨਾਂ ਤੋਂ ਵੀ ਇਨਕੁਆਇਰੀ ਕੀਤੀ ਜਾਊਗੀ ਤੇ ਜਿਹੜੇ ਮੌਜੂਦਾ ਕੋਈ ਹੋਰ ਟੀਚਰ ਨੇ ਇਨਵੋਲਵ ਨੇ ਸਕੂਲ ਦੇ ਵਿੱਚ, ਜਾਂ ਜਿਵੇਂ ਮੈਂ ਲਿਖ ਕੇ ਦਿੱਤਾ, ਮੇਰੇ ਵੀ ਬਿਆਨ ਹੋਣਗੇ ਇਹਦੇ 'ਤੇ ਵੀ ਜੋ ਉਹਦੇ ਰਿਜ਼ਲਟ ਨਿਕਲਦਾ, ਫਿਰ ਜੋ ਵੀ ਉਹਦੇ 'ਤੇ ਹੋਇਆ ਉਹ ਸਾਹਮਣੇ ਆ ਜਾਊਗਾ ਸਰ।
ਪਰ ਲੱਗਦਾ ਨਹੀਂ ਕਿ ਇਹ ਸ਼ਰਮ ਵਾਲੀ ਗੱਲ ਹੈ ਕਿ ਵੀ ਛੋਟੇ ਛੋਟੇ ਜਿਹੜੇ ਬੱਚੇ ਜਿਹੜੇ ਕਿਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੈਸੇ ਨਹੀਂ ਭਰ ਪਾਉਂਦੇ, ਇੱਥੇ ਆ ਕੇ ਪੜ੍ਹਦੇ ਨੇ, ਉਹਨਾਂ ਨੂੰ ਉਹਦੇ ਨਾਲ ਖਾਣਾ ਖਵਾਇਆ ਜਾਂਦਾ ਹੈ ਤੇ ਉਹਦੇ ਨਾਲ ਵੀ ਘਪਲਾ ਕਰ ਰਹੇ ਨੇ, ਸ਼ਰਮ ਦੀ ਗੱਲ ਨਹੀਂ ਸਰ? ਲੱਗਦਾ ਨਹੀਂ ਤੁਹਾਨੂੰ? ਤੁਸੀਂ ਐਜ਼ ਅ ਪ੍ਰਿੰਸੀਪਲ ਹੋ, ਪਹਿਲਾਂ ਵੀ ਇੱਥੇ ਪ੍ਰਿੰਸੀਪਲ ਰਹੇ ਨੇ।
ਦੇਖੋ ਜੀ, ਬਹੁਤ ਹੀ ਇੱਕ ਮਾੜਾ ਜੋ ਆਪਾਂ ਕਹਿ ਦਈਏ ਵੀ ਗਲਤ ਮੈਸੇਜ ਸਮਾਜ ਨੂੰ ਜਾ ਰਿਹਾ ਵੀ ਤਕਰੀਬਨ 170 ਕੁਇੰਟਲ ਜਿਹੜੀ ਅਨਾਜ ਫੂਡ ਗ੍ਰੇਨ ਆ ਉਹ ਅਵੇਲੇਬਲ ਨਹੀਂ ਆ, ਪਰ ਜਿਹੜਾ ਰਿਕਾਰਡ ਦੇ ਵਿੱਚ ਉਹ ਬੋਲ ਰਿਹਾ।
ਤੇ ਜਿੱਥੇ ਅਸੀਂ ਇੱਕ ਪਾਸੇ ਸਰਕਾਰੀ ਸਕੂਲਾਂ ਦੀ ਵਧੀਆ ਲੁੱਕ ਦੀ, ਵਧੀਆ ਫੈਸਿਲਿਟੀ ਦੀ ਗੱਲ ਕਰ ਰਹੇ ਹਾਂ ਵੀ ਸਰਕਾਰ ਵੱਲੋਂ ਹਰ ਚੀਜ਼ ਫ੍ਰੀ ਮੁਹੱਈਆ ਕਰਵਾਈ ਜਾ ਰਹੀ ਆ, ਪਰ ਕਿਤੇ ਕਿਤੇ ਕੁਝ ਐਸੀਆਂ ਘਟਨਾਵਾਂ ਵੀ ਹੋ ਜਾਂਦੀਆਂ ਨੇ ਜੋ ਇਸ ਚੀਜ਼ ਨੂੰ ਸ਼ਰਮਸਾਰ ਵੀ ਕਰਦੀਆਂ ਨੇ। ਠੀਕ ਹੈ ਜੀ। ਤੇ ਇਹਦਾ ਜੋ ਵੀ ਇਹਦਾ ਰਿਜ਼ਲਟ ਨਿਕਲੂਗਾ, ਡਿਪਾਰਟਮੈਂਟ ਉਹਦੇ 'ਤੇ ਐਕਸ਼ਨ ਵੀ ਲਊਗਾ। ਠੀਕ ਹੈ। ਔਰ ਜਨਤਕ ਤੌਰ 'ਤੇ ਉਹਦੀ ਇਨਕੁਆਇਰੀ ਰਿਪੋਰਟ ਵੀ ਮੈਨੂੰ ਲੱਗਦਾ ਵੀ ਡਿਪਾਰਟਮੈਂਟ ਨੂੰ ਕਰਨੀ ਚਾਹੀਦੀ ਹੈ ਵੀ ਜੋ ਜੋ ਇਹਦੇ 'ਚ ਕਦੇ ਕੋਈ ਕਮੀਆਂ ਰਹੀਆਂ ਨੇ ਤੇ ਆਉਣ ਵਾਲੇ ਟਾਈਮ 'ਚ ਜੋ ਵੀ ਹੈ ਇਹਦੇ 'ਤੇ ਬੱਚਿਆਂ ਦਾ ਜੋ ਹੱਕ ਆ ਉਹ ਬੱਚਿਆਂ ਨੂੰ ਮਿਲ ਜੂਗਾ।
ਹੁਣ ਤੁਸੀਂ ਇੱਥੇ ਚਾਰਜ ਸਾਂਭਿਆ ਹੈਗਾ, ਮੰਨ ਲਓ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਤੁਹਾਡੇ ਤੇ ਕੋਈ ਐਕਸ਼ਨ ਹੋਵੇਗੀ, ਤੁਸੀਂ ਇੱਥੇ ਹੋ ਫਿਰ?
ਨਹੀਂ, ਦੇਖੋ, ਮੇਰੇ 'ਤੇ ਐਕਸ਼ਨ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਜੇ ਮੈਂ ਕੁਝ ਗਲਤ ਕੀਤਾ ਹੋਊਗਾ ਤਾਂ ਮੈਂ ਜ਼ਿੰਮੇਵਾਰ ਹਾਂ। ਮੇਰੇ ਵੱਲੋਂ ਜੋ ਬੇਸਿਕ ਇਨਫੋਰਮੇਸ਼ਨ ਸੀ ਉਹ ਡਿਪਾਰਟਮੈਂਟ ਨੂੰ ਮੈਂ ਕਨਵੇ ਕਰਤੀ ਤੇ ਜੋ ਉਹਦੇ 'ਚ ਅੱਗੇ ਇਨਕੁਆਇਰੀ 'ਚ ਆਊਗਾ ਸਾਹਮਣੇ, ਉਹਦੀ ਉਹ ਰਿਸਪੋਂਸੀਬਲ, ਜੋ ਵੀ ਪਰਸਨ ਉਹਦਾ ਰਿਸਪੋਂਸੀਬਲ ਹੋਊਗਾ ਉਹਦੇ 'ਤੇ ਕਾਰਵਾਈ।
ਜਿਹੜਾ ਰਾਸ਼ਨ ਇੱਥੇ ਆਉਂਦਾ ਗਾ ਉਹ ਤਾਂ ਪ੍ਰਿੰਸੀਪਲ ਦੇ ਨਿਗਰਾਨੀ ਹੇਠ ਰਹਿੰਦਾ ਹੋਊਗਾ ਸਾਰਾ ਕੁਝ, ਉਹਨਾਂ ਨੂੰ ਪਤਾ ਹੁੰਦਾ ਡਾਕੂਮੈਂਟਸ ਕਿੱਦਾਂ, ਸਾਰਾ ਕੁਝ ਪਤਾ ਹੋਣਾ।
ਇਹਦੇ 'ਚ ਦੇਖੋ ਜੀ, ਕੋਈ ਵੀ ਇਕੱਲਾ ਰਾਸ਼ਨ ਦੀ ਗੱਲ ਨਹੀਂ ਆਪਾਂ ਕਰਦੇ, ਕੋਈ ਵੀ ਪਰਚੇਜ਼ ਹੁੰਦੀ ਹੈ ਉਹਦੀ ਕਮੇਟੀ ਬਣਦੀ ਆ। ਰਾਸ਼ਨ ਜੇ ਆਇਆ ਉਹਦੇ 'ਤੇ ਉਹਦੇ ਸਾਈਨ ਸਲਿੱਪ ਦੇ ਉੱਪਰ ਹੋਣੇ ਆ, ਬਲੋਕ ਲੈਵਲ ਤੱਕ ਉਹ ਸਲਿੱਪ ਜਾਂਦੀ ਆ ਰਿਸੀਵਿੰਗ ਦੀ, ਰਿਸੀਵ ਹੁੰਦਾ, ਫਿਰ ਉਹਦੀ ਐਂਟਰੀ ਜਿਹੜੀ ਆ ਸਟਾਕ ਦੇ ਵਿੱਚ ਵੀ ਐਂਟਰੀ ਕਰਨੀ ਉਹਦੇ ਵਿੱਚ। ਇਹ ਸਾਰਾ ਜੋ ਸਰਕਾਰੀ ਹਦਾਇਤਾਂ ਨੇ ਉਹਦੇ ਅਕੋਰਡਿੰਗਲੀ ਸਾਰਾ ਇਹ ਮੈਨੇਜ ਹੁੰਦਾ ਹੈ।
ਤਾਂ ਇਹਦਾ ਮਤਲਬ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਜਿਹੜੇ ਪ੍ਰਿੰਸੀਪਲ ਇੱਥੇ ਸੀਗੇ ਉਹਨਾਂ ਨੂੰ ਇਸ ਬਾਰੇ ਪਤਾ ਹੈਗਾ ਤੇ ਕਿੱਥੇ ਗਿਆ, ਕਿੱਥੇ ਆਉਣਾ ਚਾਹੀਦਾ, ਸਾਰਾ ਉਹਨਾਂ ਨੂੰ ਪਤਾ ਹੈਗਾ ਵੀ ਘੋਟਾਲਾ ਹੋਇਆ ਹੈ।
ਕਿਉਂਕਿ ਪਹਿਲਾਂ ਜਿਹੜੀ ਇਨਕੁਆਇਰੀ ਹੋਈ ਆ, ਕਾਫੀ ਵੱਡੀ ਇਨਕੁਆਇਰੀ ਹੋਈ ਆ, ਉਹਦੇ ਵਿੱਚ ਇਹ ਜਿਹੜਾ ਫੂਡ ਗ੍ਰੇਨ ਦਾ ਇਹ ਉਹਦੇ ਵਿੱਚ ਸਾਹਮਣੇ ਨਹੀਂ ਆਇਆ, ਜਾਂ ਤਾਂ ਮਿਸ ਹੋ ਗਿਆ ਜਾਂ ਮੇ ਬੀ ਮੈਚ ਨਹੀਂ ਕੀਤਾ। ਪਰ ਹੁਣ ਜਦੋਂ ਮੈਂ ਇਹ ਚਾਰਜ ਲਿਆ, ਉਦੋਂ ਬਾਅਦ ਮੈਂ ਜਦੋਂ ਇਹਨੂੰ ਥੋਰੋਲੀ ਦੇਖਿਆ ਤਾਂ ਰਿਕਾਰਡ ਦੇਖਿਆ ਤਾਂ ਉਹ ਜਿਹੜਾ ਸਾਡਾ ਫੂਡ ਗ੍ਰੇਨ ਦਾ ਜਿਹੜਾ ਸਟੋਰ ਆ ਉਹਦੇ 'ਚ ਉਹਨਾਂ ਰਾਸ਼ਨ ਉਹ ਅਵੇਲੇਬਲ ਨਹੀਂ ਹੈ।
ਵੇਚ ਦਿੱਤਾ ਗਿਆ ਇਹ?
ਨਹੀਂ, ਮੈਂ ਇਹਦੇ 'ਤੇ ਪਹਿਲਾਂ ਕੋਈ ਕਮੈਂਟ ਨਹੀਂ ਕਰਨਾ ਚਾਹੂੰਗਾ ਵੀ ਵੇਚਿਆ ਗਿਆ ਜਾਂ ਕੁਛ ਵੀ ਕੀਤਾ ਗਿਆ। ਇਹ ਇਨਕੁਆਇਰੀ ਟੀਮ ਇਹਦੇ 'ਤੇ ਚੈੱਕ ਕਰਕੇ, ਸਾਰੀ ਇਨਕੁਆਇਰੀ ਕਰਕੇ ਉਹ ਆਪਣਾ।
ਕਾਰਵਾਈ ਦੀ ਮੰਗ ਕੀ ਕਰਦੇ ਹੋ? ਕੀ ਲੱਗਦਾ ਹੈ ਦੋਸ਼ੀ ਕੌਣ ਆ, ਤੁਹਾਡੇ ਮੁਤਾਬਕ ਕੌਣ ਹੋ ਸਕਦਾ ਹੈ?
ਦੇਖੋ ਜੀ, ਕਾਰਵਾਈ ਦਾ ਮੈਂ ਤਾਂ ਕੋਈ ਮੰਗ ਨਹੀਂ ਹੈ। ਮੈਂ ਤਾਂ ਇਹ ਕਹਿੰਦਾ ਵੀ ਫੂਡ ਗ੍ਰੇਨ ਸਾਨੂੰ, ਕਿਉਂਕਿ ਸਾਨੂੰ ਅੱਗੇ ਰਿਕਾਰਡ ਮੇਨਟੇਨ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ ਤੇ ਉਹ ਸਾਡਾ ਕਲੀਅਰ ਹੋ ਜਾਊਗਾ ਤਾਂ ਸਾਨੂੰ ਉਹਦੇ 'ਤੇ ਫਿਊਚਰ ਜੋ ਆ ਸਾਡਾ ਵਧੀਆ ਸੇਫ ਹੋ ਜਾਊਗਾ।
ਅਣਗਹਿਲੀ ਕਿਹਦੀ ਹੈ ਇਹ? ਕੋਈ ਲੱਗਦਾ ਤੁਹਾਨੂੰ ਕਿ ਇਹਨਾਂ ਦੀ ਅਣਗਹਿਲੀ ਹੈ, ਹੋ ਸਕਦਾ ਹੈ ਜਾਂ ਕੁਝ?
ਦੇਖੋ, ਗਰਾਊਂਡ ਲੈਵਲ 'ਤੇ ਕੋਈ ਤਾਂ ਅਣਗਹਿਲੀ ਕਿਤੇ ਨਾ ਕਿਤੇ ਤਾਂ ਹੋਈ ਆ ਤੇ ਜੋ ਵੀ ਇਹਦਾ ਸਿੱਟਾ ਇਨਕੁਆਇਰੀ ਦਾ ਨਿਕਲੂਗਾ, ਉਹਦੇ 'ਚ ਜੋ ਵੀ ਨੇਮ ਅੱਗੇ ਆਉਣਗੇ, ਕਿਉਂਕਿ ਪਤਾ ਲੱਗ ਜੂਗਾ ਵੀ ਕਿਸ ਲੈਵਲ 'ਤੇ ਇਹ ਚੀਜ਼ ਹੋਈ ਹੋਈ ਆ, ਉੱਥੋਂ ਆਪਣਾ ਕਲੀਅਰ ਹੋ ਜੂ।
ਸਤਿ ਸ਼੍ਰੀ ਅਕਾਲ ਮੈਮ, the city headlines ਤੋਂ ਜੈ ਕੁਮਾਰ ਬੋਲ ਰਿਹਾ ਜੀ।
ਹਾਂਜੀ ਹਾਂਜੀ।
ਮੈਮ, ਇੱਕ ਨਾ ਆਪਣਾ ਗਿਆਸਪੁਰਾ ਸਰਕਾਰੀ ਸਕੂਲ ਦੀ ਕੋਈ ਕੰਪਲੇਂਟ ਆਈ ਹੋਣੀ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਚਾਹੀਦੀ ਸੀ ਮੈਮ।
ਹਾਂਜੀ, ਦੱਸੋ ਸਰ।
ਮੈਮ, ਉੱਥੇ ਜਿਹੜੇ Mid-Day-Meal ਦਾ ਜਿਹੜਾ ਖਾਣਾ ਮਤਲਬ ਰਾਸ਼ਨ ਆਉਂਦਾ ਸੀਗਾ,
ਹਾਂਜੀ।
ਉਹਦੇ ਘੁਟਾਲੇ ਬਾਰੇ ਗੱਲਬਾਤ ਕਰਨੀ। ਅੱਜ ਅਸੀਂ ਨਾ ਉੱਥੇ ਜਿਹੜੇ ਨਵੇਂ ਪ੍ਰਿੰਸੀਪਲ ਹੈ ਸੁਖਧੀਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕੀਤੀ ਸੀ ਅਤੇ ਉਹਦੇ ਵਰਜਨ ਲੈਣੇ ਸੀ ਤੁਹਾਡੇ, ਕੀ ਮਤਲਬ ਕਾਰਵਾਈ ਹੋ ਰਹੀ ਹੈ, ਕੀ ਕੁਛ।
ਹਾਂਜੀ।
ਅਸੀਂ ਇਨਕੁਆਇਰੀ ਮਾਰਕ ਕੀਤੀ ਹੋਈ ਹੈ BPO ਨੂੰ, ਸਿੱਧਵਾਂ ਬੇਟ 2 ਦੇ BPO ਨੂੰ।
ਜੀ।
ਇਨਕੁਆਇਰੀ ਰਿਪੋਰਟ ਆ ਜਾਏਗੀ ਸਾਡੇ ਕੋਲ, ਫਿਰ ਦੇਖ ਲੈਂਦੇ ਆਪਾਂ।
ਮੈਮ, ਕੋਈ ਹਾਲੇ ਤੱਕ ਪਤਾ ਨਹੀਂ ਲੱਗਿਆ ਵੀ ਕਦੋਂ ਤੇ ਕਿਵੇਂ ਹੋਇਆ ਇਹ, ਮਤਲਬ ਗਿਆ ਕਿੱਥੇ ਇਹ ਮਿਡ-ਡੇ-ਮੀਲ ਦਾ ਰਾਸ਼ਨ?
ਇਹੀ ਪਤਾ ਲੱਗਿਆ ਸਰ, 23 ਤਰੀਕ ਨੂੰ, 23 ਅਕਤੂਬਰ ਨੂੰ ਇਹਨਾਂ ਕੋਲ ਰਾਸ਼ਨ ਆਇਆ ਵਾ।
ਜੀ।
ਰਾਣੀ ਨੇ ਸਿਰਫ ਕਾਗਜ਼ਾਂ 'ਚ ਰਿਸੀਵ ਕਰ ਲਿਆ ਤੇ ਸਪਲਾਈ ਨਹੀਂ ਪਹੁੰਚੀ ਸਕੂਲ।
ਜੀ।
ਹਾਂ, ਬਾਹਰੋਂ ਬਾਹਰ ਹੀ ਉਹ ਰਾਸ਼ਨ ਕਿਧਰੇ ਖੁਰਦ ਪੁਰਦ ਕਰਤਾ, ਇਹੀ ਖਬਰ ਮਿਲੀ ਹੈ ਸਾਨੂੰ।
ਮੈਮ, ਇਹਦੇ ਵਿੱਚ ਕੌਣ ਹੋ ਸਕਦਾ ਇਨਵੋਲਵ, ਕੋਈ ਆਈਡੀਆ ਮੈਮ ਕੋਈ, ਜਿਵੇਂ ਪ੍ਰਿੰਸੀਪਲ ਪਹਿਲਾਂ ਇੱਥੇ ਮੈਡਮ ਸੀਗੇ ਕੋਈ?
ਹਾਂ, ਉਹੀ ਨਿਸ਼ਾ ਰਾਣੀ ਹੈ।
ਜੀ, ਹਾਂ, ਨਿਸ਼ਾ ਰਾਣੀ ਮੈਮ।
ਹਾਂ, ਨਿਸ਼ਾ ਰਾਣੀ, ਨਿਸ਼ਾ ਰਾਣੀ ਦੇ ਸਾਈਨ ਆ ਨਾ ਉਹ ਸਲਿੱਪ ਦੇ ਉੱਤੇ।
ਜੀ, ਉਹਨਾਂ ਨਾਲ ਮੈਮ ਕੋਈ ਗੱਲਬਾਤ, ਕੋਈ ਮੀਟਿੰਗ ਕੋਈ ਹੋਈ ਉਹਨਾਂ ਨਾਲ ਕੋਈ?
ਕਿਹਨਾਂ ਨਾਲ?
ਜਿਹੜੇ ਪ੍ਰਿੰਸੀਪਲ ਸੀ ਪਹਿਲਾਂ, ਜਾਂ ਕੋਈ ਮੀਟਿੰਗ ਦੇ ਵਿੱਚ ਆਏ ਹੋਣ ਇਨਕੁਆਇਰੀ ਦੇ ਵਿੱਚ? ਪਹਿਲਾਂ ਵੀ ਇੱਕ ਹੋਈ ਹੈ ਨਾ ਇਨਕੁਆਇਰੀ ਕਿ ਵੀ ਉੱਥੇ ਪਹੁੰਚੇ ਨਹੀਂ ਸੀ ਇਹ।
ਹਾਂਜੀ, ਪਹੁੰਚੇ ਨਹੀਂ, ਨਹੀਂ ਇਹ ਪਹੁੰਚਦੇ ਨਹੀਂ, ਐਬਸੈਂਟ ਚੱਲ ਰਹੇ ਆ ਇਹ।
ਜੀ।
ਇਹ ਡਿਊਟੀ ਮੱਤੇਵਾੜਾ ਇਹਨਾਂ ਦੇ ਆਰਡਰ ਹੋਏ ਹੋਏ ਆ, ਇਹਨਾਂ ਨੇ ਜੁਆਇਨ ਨਹੀਂ ਕੀਤਾ ਹੈਗਾ ਮੱਤੇਵਾੜਾ।
ਜੀ, ਤੇ ਮੈਮ ਕੀ ਬਣਦੀ ਕਾਰਵਾਈ?
ਡਿਊਟੀ ਤੋਂ ਐਬਸੈਂਟ ਚੱਲ ਰਹੇ, ਪਹਿਲੀ ਇਨਕੁਆਇਰੀ ਦੇ ਵਿੱਚ ਵੀ ਪੇਸ਼ ਨਹੀਂ ਹੋਏ ਸੀਗੇ ਇਹ।
ਜੀ, ਤੇ ਹਾਲੇ ਤੱਕ ਮੈਮ ਕੋਈ ਕਲੀਅਰ ਨਹੀਂ ਹੋਇਆ ਕਿ ਕਿੱਥੇ ਗਿਆ, ਕਿਵੇਂ ਹੋਇਆ?
ਇਹ ਤਾਂ ਉਹੀ ਮੈਡਮ ਹੀ ਦੱਸ ਸਕਦੇ ਆ ਵੀ ਕਿੱਥੇ ਰਾਸ਼ਨ ਉਹਨਾਂ ਨੇ ਕਰਿਆ ਵਾ। ਸਕੂਲ ਦੇ ਵਿੱਚ ਤਾਂ ਰਾਸ਼ਨ ਨਹੀਂ ਹੈਗਾ। ਸਕੂਲ ਤੋਂ ਮੈਨੂੰ ਜਨਵਰੀ ਨੂੰ ਮੈਨੂੰ ਲੈਟਰ ਆਈ ਸੀਗੀ, ਨਵੇਂ ਜਿਹੜੇ ਹੈਡ ਟੀਚਰ ਆ, ਵੀ ਸਾਡੇ ਕੋਲ ਰਾਸ਼ਨ ਖਤਮ ਆ ਤੇ ਅਸੀਂ Mid-ਡੇ-ਮੀਲ ਬੰਦ ਕਰ ਰਹੇ ਹਾਂ।
ਜੀ ਬਿਲਕੁਲ, ਹਾਂ ਬਿਲਕੁਲ, ਅਸੀਂ ਡਾਕੂਮੈਂਟ ਸਰ ਚੈੱਕ ਕਰਾਏ ਸੀ ਸਾਨੂੰ ਉੱਥੇ। ਜੀ। ਜੀ।
ਮੈਂ ਇਮੀਡੀਏਟ ਉਹਨਾਂ ਨੂੰ ਕਿਹਾ ਵੀ ਰਾਸ਼ਨ ਪਹੁੰਚਾ ਦਿੰਦੇ ਹਾਂ, Mid-ਡੇ-ਮੀਲ ਬੰਦ ਨਹੀਂ ਕਰਨਾ।
ਜੀ। ਜੀ। ਜੀ, ਤੇ ਮੈਮ ਅਗਲੀ ਇਨਕੁਆਇਰੀ ਕੋਈ ਕਦੋਂ ਤੱਕ?
ਅਸੀਂ ਫਿਰ ਇਨਕੁਆਇਰੀ ਦੀ ਰਿਪੋਰਟ ਕਹਿ ਰਹੇ ਆ, ਅਸੀਂ ਉਹਨਾਂ ਨੂੰ ਕਿਹਾ ਵੀ ਟਿਊਜ਼ਡੇ ਤੱਕ ਸਾਨੂੰ ਰਿਪੋਰਟ ਦਿਓ।
ਜੀ।
ਹਾਂਜੀ।
ਠੀਕ ਹੈ ਮੈਮ, ਕੀ ਕੋਈ ਬਣਦੀ ਕਾਰਵਾਈ ਮੈਮ ਹੋਏਗੀ ਫਿਰ ਇਹਨਾਂ 'ਤੇ ਜੇ ਮੰਨ ਲਓ ਦੋਸ਼ੀ ਪਾਏ ਜਾਂਦੇ ਆ? ਵੈਸੇ ਤਾਂ ਇਹਨਾਂ ਦੇ ਰਿਕਾਰਡ ਦੇ ਵਿੱਚ ਹੁੰਦਾ ਸਾਰਾ ਕੁਛ, ਇਹਨਾਂ ਨੂੰ ਪਤਾ ਹੀ ਹੋਣਾ ਜੀ ਕਿੱਥੇ ਗਿਆ।
ਹਾਂਜੀ, ਬਿਲਕੁਲ ਕਾਰਵਾਈ ਹੋਏਗੀ। ਮੈਂ ਹੀ ਸਸਪੈਂਡ ਕੀਤਾ ਸੀ ਇਹਨਾਂ ਨੂੰ ਪਹਿਲਾਂ ਵੀ।
ਜੀ।
ਇਹਨਾਂ ਦੀ ਇਨਕੁਆਇਰੀ ਰਿਪੋਰਟ ਉੱਪਰ ਭੇਜ ਦਿੱਤੀ ਹੋਈ ਹੈ, ਹੁਣ ਉੱਪਰ ਵਾਲਿਆਂ ਨੇ ਕਾਰਵਾਈ ਕਰਨੀ ਹੈ। ਤੁਸੀਂ ਹੈੱਡ ਆਫਿਸ ਚੰਡੀਗੜ੍ਹ ਤੋਂ ਪਤਾ ਕਰ ਸਕਦੇ ਹੋ ਵੀ ਉਹ ਕੀ ਕਾਰਵਾਈ ਕਰ ਰਹੇ ਆ।
ਜੀ ਮੈਮ ਜੀ, thank you ma'am, thank you, ਆਹੀ ਜਾਣਨਾ ਸੀ ਮੈਮ।